ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ। ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ। ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰਦਾਂਗਾ।
ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕ੍ਰੋਸ ਕਰਨ ਜਾ ਰਿਹਾ ਜੀ।
ਜੀ।
ਆਪਣੇ 3 ਸਾਲ, 4 ਲੱਖ ਕਰੋੜ, 3 ਸਾਲਾਂ 'ਚ 50% ਇੰਕਰੀਜ਼ ਹੈ ਜੀ। ਕੰਟਰੋਲ ਕਿਵੇਂ ਹੋਊਗਾ ਸਰ?
ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ।
इसके साथ का ही सवाल है। परसों पार्लियामेंट में Minister of State for Finance ने रिपोर्ट सबमिट की, जिसमें कहा गया कि Punjab is the second most debt stressed state in the country. आप इसको अचीवमेंट, आप मतलब अचीवमेंट्स मान रहे हैं आप उसको डेट पे बताएं।
बिल्कुल, मैं वही आपको बताने जा रहा था कि जब पंजाब में पुरानी सरकार थी या अकाली दल बीजेपी की सरकार थी, तो उन्होंने जो डेट लिया, जो उन्होंने कर्जा लिया, उसका रेट ऑफ इंटरेस्ट क्या है? बड़ा चौंकाने वाला रेट ऑफ इंटरेस्ट है, 11%, 12%। अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे, वो 11%, 12% पे लेते थे और हमारा कभी भी 7% से आगे नहीं बढ़ पाया। ये हमारी बड़ी प्राप्ति है। और जो जीएसडीपी का हम डेट की रेशो है, वो हमने 44.77 से कम करके 44% 50 की है। ये इतना बड़ा डेट है कि इसको धीरे धीरे हम कम कर रहे हैं, क्योंकि इसके साथ साथ हम अपना कैपिटल क्रिएशन जो है उसको भी आगे बढ़ा रहे हैं।
चीमा साहब, पार्लियामेंट में बोला गया है 46.6%, आप 44% बोल रहे हैं। जो पार्लियामेंट में रिपोर्ट दी गई, क्या वो गलत है? Why is this discrepancy?
नहीं, ये देखिए, मेरे को नहीं पता कि किसने क्या बोला है, पर लेकिन जो मेरे पास आंकड़े, मैं जो स्टैटिस्टिक्स ऑफ पंजाब के ऑफिसर्स के आंकड़े, उसके साथ बिल्कुल सत्ता हूं जी।
ਚੀਮਾ ਸਾਹਿਬ, ਜਿਹੜੀ ਮੈਡੀਕਲ ਇੰਸ਼ੋਰੈਂਸ ਦੀ ਗੱਲ ਕੀਤੀ ਗਈ ਹੈ, ਉਸ ਦੇ ਵਿੱਚ ਜਿਹੜੇ ਪਹਿਲਾਂ ਆਯੁਸ਼ਮਾਨ ਚੱਲ ਰਹੀ ਸੀ, ਜਿਹੜੀ ਆਯੁਸ਼ਮਾਨ ਪਹਿਲਾਂ ਚੱਲ ਰਹੀ ਸੀਗੀ, ਉਸ ਤੋਂ ਬਾਅਦ ਇੱਕ ਤਾਂ ਅਮਾਉਂਟ ਦਿੱਤਾ ਗਿਆ, which is very good, ਪਰ ਉਹਦੇ ਵਿੱਚ ਦੱਸਿਓ ਕਿ ਜਿਹੜੀ ਲਿਮਿਟ ਕੀਤੀ ਗਈ ਸੀ ਕਿ ਉਸ ਇਲਾਜ ਪੋਸੀਬਲ ਨਹੀਂ, ਜਿਹੜੀ ਮੈਡੀਕਲ ਇੰਸ਼ੋਰੈਂਸ ਜਿਹੜੀ ਹੁਣ ਨਵੀਂ ਸਰਕਾਰ ਲੈ ਕੇ ਆ ਰਹੀ, ਉਸ ਦੇ ਵਿੱਚ ਕਿੰਨੇ ਕੁ ਇਲਾਜ ਪੋਸੀਬਲ ਹੋ ਪਾਣਗੇ ਔਰ ਕਿਸ ਤਰੀਕੇ ਨਾਲ ਇਲਾਜ?
है। ਦੇਖੋ, ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੁਸ਼ਮਾਨ ਭਾਰਤ ਯੋਜਨਾ, ਉਹਦੇ ਅੰਦਰ 16 ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ, ਉਹ ਪਹਿਲਾਂ ਸੈਂਟਰ ਦੀ ਆਯੁਸ਼ਮਾਨ ਸਕੀਮ 'ਚ ਹੁੰਦਾ ਸੀ ਔਰ 29 ਲੱਖ ਪਰਿਵਾਰਾਂ ਦਾ ਇਲਾਜ ਜਿਹੜਾ ਉਹ ਪੰਜਾਬ ਦੀ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ 'ਚ ਹੁੰਦਾ ਸੀਗਾ। ਅਸੀਂ ਉਹ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਆ, ਉਹ 'ਚ 65 ਲੱਖ ਪਰਿਵਾਰ, ਯਾਨੀ ਕਿ ਪੰਜਾਬ ਟੋਟਲ ਪਰਿਵਾਰ ਜਿਹੜਾ ਉਹਦੇ 'ਚ ਸ਼ਾਮਲ ਕੀਤਾ ਗਿਆ ਔਰ ਜਿਹੜੀ 5 ਲੱਖ ਰੁਪਏ ਦੀ ਲਿਮਿਟ ਸੀਗੀ, ਉਹ ਵਧਾ ਕੇ ਅਸੀਂ 10 ਲੱਖ ਰੁਪਏ ਕੀਤੀ ਗਈ ਆ। ਹੁਣ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉੱਥੇ ਮੁਫਤ ਹੋ ਜਾਊਗਾ। ਨਹੀਂ ਕੀ ਹੁੰਦਾ ਸੀ, ਜਦੋਂ 5 ਲੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ, ਜਿਹਦਾ 6 ਲੱਗ ਜਾਂਦਾ, 7 ਲੱਗ ਜਾਂਦਾ ਸੀਗਾ, ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ। ਹੁਣ ਉਹਨੂੰ ਦੇਣੇ ਨਹੀਂ ਪੈਂਦੇ।
ਇਹਦੇ ਚ ਜਾਂ ਆਯੁਸ਼ਮਾਨ ਵਾਲੀ ਚ, ਇੱਕ ਮਿੰਟ, ਆਯੁਸ਼ਮਾਨ ਵਾਲੀ ਸਕੀਮ ਦੇ ਵਿੱਚ ਮਤਲਬ ਜਿਹੜੀ ਪਿਛਲੇ ਜਿਹੜਾ ਰਿਕਾਰਡ ਰਿਹਾ, ਉਹਦੇ 'ਚ ਇਹ ਰਿਹਾ ਕਿ ਗਵਰਨਮੈਂਟ ਪੇਮੈਂਟ ਦਿੰਦੀ ਨਹੀਂ ਹੈ ਤਾਂ ਉਸ ਹਸਪਤਾਲ 'ਚ ਤਾਂ ਇਲਾਜ ਹੁੰਦਾ ਹੀ ਨਹੀਂ, ਤੇ ਕਿੰਨੇ ਹਸਪਤਾਲਾਂ ਨੇ ਤਾਂ ਮਨਾ ਹੀ ਕਰਤਾ ਪੀਜੀਆਈ ਨੇ।
ਵਾਲੀ ਸਕੀਮ। ਦੇਖੋ, ਕਿਸੇ ਵੀ ਹਸਪੀਟਲ ਦਾ, ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ, 1 ਰੁਪਿਆ ਵੀ ਬਕਾਇਆ ਨਹੀਂ ਹੈਗਾ। ਮੈਂ ਅੱਜ ਹੀ ਆਪਣੇ ਟ੍ਰੈਜ਼ਰੀ ਜਿਹੜੀ ਆ ਉਹਦੇ ਹੈੱਡ ਸਾਰੇ ਚੈੱਕ ਕੀਤੇ ਨੇ, ਸਾਡੇ ਆਫੀਸਰ ਸਾਹਿਬਾਨ ਨੇ ਚੈੱਕ ਕੀਤੇ ਨੇ। ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ, ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਕਿ ਪਿਛਲੇ ਸਾਲ ਨਿਊਜ਼ ਸਾਹਮਣੇ ਆਈ ਸੀਗੀ, ਉਹਦੀ ਗੱਲ ਸ਼ਾਇਦ ਤੁਹਾਡੇ ਮੈਂ ਦੁਬਾਰੇ ਚੇਤੇ ਆ ਗਈ ਸਾਲ ਬਾਅਦ, ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ।
ਚੀਮਾ ਸਾਹਿਬ,
ਦੇਖੀਏ,
ਇਸ ਬਜਟ ਵੱਲਾਂ ਮਹਿਲਾਵਾਂ ਜਿਹੜੀਆਂ ਨੇ, ਔਰਤਾਂ ਜਿਹੜੀਆਂ ਨੇ, ਬੜੇ ਟਕਟਕੀ ਲਗਾ ਕੇ ਦੇਖਦੀਆਂ ਨੇ ਕਿ 1100 ਰੁਪਏ ਦਾ ਜ਼ਿਕਰ ਕਿਵੇਂ ਗਲਤ ਹੋਇਆ?
ਬਿਲਕੁਲ, ਜਿਹੜਾ ਤੁਸੀਂ ਮਹਿਲਾਵਾਂ ਦੀ ਗਰੰਟੀ ਦੀ ਗੱਲ ਕੀਤੀ ਹੈ, ਕਿਉਂਕਿ Aam Aadmi Party ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ। ਸਾਡੇ ਸੁਪਰੀਮੋ Arvind Kejriwal ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦਿੱਤਾ। ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ, ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋਈਆਂ ਨੇ, ਦੋ ਦੇ ਉੱਤੇ ਕੰਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ। ਇੱਕ ਮਿੰਟ, ਮੈਂ ਪਲੀਜ਼ let me complete. ਦੇਖੀਏ, ਉਹਦੇ 'ਚ ਇਹ ਆ ਕਿ 300 ਯੂਨਿਟ ਮੁਫਤ ਬਿਜਲੀ ਦੇਣ ਦਾ ਸਾਡਾ ਵਾਅਦਾ ਸੀ, ਉਹ ਜਿਹੜੀ ਅਸੀਂ ਵਿਦਇਨ 3 ਮੰਥ ਪੰਜਾਬ 'ਚ ਪੂਰੀ ਕੀਤੀ। ਸਾਡਾ ਵਾਅਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਉਸ ਪੰਜਾਬ ਲਈ ਸ਼ਹੀਦ ਹੁੰਦਾ, ਦੇਸ਼ ਲਈ ਸ਼ਹੀਦ ਹੁੰਦਾ, ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ, ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ। ਤੀਜਾ ਵਾਅਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ ਔਰ ਸਿੱਖਿਆ ਦੇ ਬਜਟ ਦੇ ਵਿੱਚ ਚੋਖਾ ਵਾਧਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ, ਫਿਨਲੈਂਡ, ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਨੇਗੀਆਂ, ਅਸੀਂ ਭੇਜਾਂਗੇ। ਅੱਜ ਉਹ ਅਸੀਂ ਭੇਜੇ ਨੇਗੇ ਔਰ ਸਿੱਖਿਆ ਲੈ ਕੇ ਆ ਰਹੇ ਨੇ। ਸੋ I think ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ। ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ, ਤਾਂ ਅਸੀਂ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੋਲ੍ਹੇ ਨੇਗੇ ਔਰ ਉਹਦੇ ਡਾਕਟਰ ਦੀ ਭਰਤੀ ਕੀਤੀ ਔਰ ਨਵੀਂ ਜਿਹੜੀ ਆ ਨਵੇਂ ਹਸਪੀਟਲ ਖੋਲ੍ਹਣ ਲਈ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ 2 ਦਿਨ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖ ਕੇ ਆਏ ਨੇ। ਸੋ ਇਹ ਪੂਰੀਆਂ ਨੇ, ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲ੍ਹੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰ ਦਾਂਗਾ। ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹੇ ਹਾਂਗੇ, ਸੋਸ਼ਲ ਡਿਪਾਰਟਮੈਂਟ ਦਾ, ਇਕਨੋਮਿਕਸ ਡਿਪਾਰਟਮੈਂਟ ਦਾ, ਸਾਡੇ ਵਿੱਤ ਵਿਭਾਗ ਦਾ, ਸਾਰੇ ਕਰ ਰਹੇ ਨੇ। ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ।